ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਲੋਹੜੀ ਤੋਂ ਬਾਅਦ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ। ਉਮੀਦ ਆ ਕਿ ਲੋਹੜੀ ਦਾ ਤਿਉਹਾਰ ਤੁਹਾਡੇ ਸਭ ਲਈ ਵਧੀਆ ਖੁਸ਼ੀਆਂ ਭਰਿਆ ਆਇਆ ਹੋਵੇਗਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੀ ਲੋਹੜੀ ਤੇ ਮਾਘੀ ਕਿਵੇਂ ਦਾ ਰਿਹਾ ਤਿਉਹਾਰ। ਅੱਜ ਨਵੀਂ ਕਹਾਣੀ ਨਾਲ ਹਾਜ਼ਰ ਹੋਏ ਹਾਂ। ਇਹ ਕਹਾਣੀ ਹੈ ਇੱਕ ਪੇਂਡੂ ਮਾਹੌਲ ਦੀ ਤੇ ਨਾਲ ਨਾਲ ਇੱਕ ਧੀਆਂ ਨੂੰ ਬਿਆਨ ਕਰਦੀ ਵੀ ਇਹ ਕਹਾਣੀ ਆ ਕਿ ਇੱਕ ਕਿਰਨ ਨਾਮ ਦੀ ਕੁੜੀ ਹੁੰਦੀ ਆ, ਜਿਹੜੀ ਕਿ ਬੜੀ ਪੜ੍ਹੀ ਲਿਖੀ, ਸਿਆਣੀ, ਸਮਝਦਾਰ ਲੜਕੀ ਆ ਤੇ ਉਹਦਾ ਕਿਸੇ ਪਿੰਡ ਵਿੱਚ ਵਿਆਹ ਕਰ ਦਿੱਤਾ ਜਾਂਦਾ ਪਾਲ ਨਾਮ ਦੇ ਮੁੰਡੇ ਦੇ ਨਾਲ। ਪਾਲ ਦਾ ਜਦੋਂ ਵਿਆਹ ਹੁੰਦਾ ਤਾਂ ਉਹਦਾ ਘਰ ਵਿੱਚ ਇੱਕ ਬ੍ਰਦਰ ਹੁੰਦਾ, ਜਿਹਦੀ ਕਿ ਮੈਰਿਜ ਨਹੀਂ ਹੋਈ ਹੁੰਦੀ। ਕਿਸੇ ਕਾਰਨਾਂ ਕਰਕੇ ਉਹ ਕੁਆਰਾ ਹੀ ਹੁੰਦਾ, ਪਰ ਉਹ ਪਾਲ ਤੋਂ ਵੱਡਾ ਹੁੰਦਾ। ਕਿਰਨ ਘਰ ਵਿੱਚ ਜਾਂਦੀ ਆ ਤੇ ਇੱਕ ਨਨਾਣ ਹੁੰਦੀ ਆ, ਜੇਠ ਹੁੰਦਾ ਤੇ ਸੱਸ ਤੇ ਪਾਲ, ਸਹੁਰਾ ਐਕਸਪਾਇਰ ਹੋ ਚੁੱਕਿਆ ਹੁੰਦਾ। ਉਹ ਜਾ ਕੇ ਦੇਖਦੀ ਹੈ ਕਿ ਜਿਹੜਾ ਜੇਠ ਆ ਉਹ ਛੜਾ ਹੈ, ਹਜੇ ਤੱਕ ਉਹਦਾ ਵਿਆਹ ਨਹੀਂ ਹੋਇਆਗਾ। ਤੇ ਉਹ ਜਾਣ ਸਾਰ ਕਿਰਨ ਸਾਰਾ ਘਰ ਦਾ ਜਿਹੜਾ ਚਾਗਾ ਚੱਕ ਲੈਂਦੀ ਆ, ਘਰ ਸੰਭਾਲ ਲੈਂਦੀ ਆ। ਸੱਸ ਤੇ ਨਨਾਣ ਦਾ ਸੁਭਾਅ ਵੀ ਵਧੀਆ ਹੁੰਦਾ, ਵਧੀਆ ਰਲ ਮਿਲ ਕੇ ਰਹਿੰਦੀਆਂ ਉਹ। ਸਾਲ ਦੇ ਵਿੱਚ ਵਿੱਚ ਹੀ ਕਿਰਨ ਦੇ ਘਰ ਇੱਕ ਬੇਟੀ ਹੋ ਜਾਂਦੀ ਆ। ਬੇਟੀ ਜਦੋਂ ਹੁੰਦੀ ਆ ਤਾਂ ਕਿਰਨ ਬੜੀ ਉਸਨੂੰ ਪਿਆਰ ਨਾਲ ਪਾਲਦੀ ਆ, ਦਾਦੀ ਵੀ ਬੜੇ ਚਾਵਾਂ ਨਾਲ ਪਾਲਦੀ ਆ ਤੇ ਭੂਆ ਤਾਂ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਜਦੋਂ ਘਰ ਵਿੱਚ ਛੋਟੇ ਭਤੀਜੇ ਭਤੀਜੀਆਂ ਹੁੰਦੇ ਨੇ ਤੇ ਭੂਆ ਉਸ ਉਹਨਾਂ ਨੂੰ ਬੜੇ ਲਾਡ ਲਡਾਉਂਦੀਆਂ ਤੇ ਭੂਆ ਵੀ ਬੜੇ ਪਿਆਰ ਨਾਲ ਪਾਲਦੀ ਆ। ਹੁਣ ਜਿਹੜਾ ਕਿਰਨ ਦਾ ਜੇਠ ਹੁੰਦਾ, ਉਹ ਜ਼ਿਆਦਾਤਰ ਬਾਹਰ ਅੰਦਰ ਹੀ ਰਹਿੰਦਾ, ਉਹ ਕੰਮ ਕਰਕੇ ਖੁਸ਼ ਨਹੀਂ ਹੁੰਦਾ। ਲੇਕਿਨ ਦੂਜੇ ਪਾਸੇ ਜਿਹੜਾ ਪਾਲ ਹੁੰਦਾ, ਉਹ ਖੇਤੀ ਦੇ ਨਾਲ ਨਾਲ ਨਾ ਇੱਕ ਵਰਕਸ਼ਾਪ 'ਤੇ ਲੱਗਿਆ ਹੁੰਦਾ ਤੇ ਆਪਦਾ ਡੇਲੀ ਦਾ ਵਰਕਸ਼ਾਪ 'ਤੇ ਵੀ ਜਾਂਦਾ ਕੰਮ ਕਰਨ ਤੇ ਖੇਤੀ ਵੀ ਕਰਦਾ, ਘਰ ਦਾ ਸਾਰਾ ਖਰਚਾ ਵੀ ਪਾਲ ਚੱਕਦਾ। ਲੇਕਿਨ ਜਿਹੜਾ ਘਰ ਦੇ ਵਿੱਚ ਚੌਧਰ ਹੁੰਦੀ ਆ, ਉਹ ਉਹਦੇ ਜੇਠ ਦੀ ਚੱਲਦੀ ਹੁੰਦੀ ਆ। ਨਾ ਤਾਂ ਉਹ ਕਿਸੇ ਕੰਮ ਵਿੱਚ ਆਉਂਦਾ, ਨਾ ਕਿਸੇ ਖਰਚੇ ਵਿੱਚ ਆਉਂਦਾ, ਲੇਕਿਨ ਇਕੱਲੀ ਚੌਧਰ ਆ ਜਿਹੜੀ ਉਹਦੀ ਚੱਲਦੀ ਹੁੰਦੀ ਆ, ਕਿਉਂਕਿ ਉਹ ਘਰ 'ਚ ਜੇਠਾ ਪੁੱਤ ਹੁੰਦਾ ਨਾ। ਤੇ ਅਕਸਰ ਦੇਖਿਆ ਜਾਂਦਾ ਹੈ ਕਿ ਘਰ ਦੇ ਵਿੱਚ ਜਿਹੜਾ ਵੱਡਾ ਬੰਦਾ, ਜੇਠਾ ਮੁੰਡਾ ਹੁੰਦਾ, ਉਹਦੀ ਜ਼ਿਆਦਾ ਚੱਲਦੀ ਹੁੰਦੀ ਆ। ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾਂਦਾ ਕਿ ਘਰ ਦੇ ਵਿੱਚ ਜਿਹੜੀਆਂ ਜ਼ਿੰਮੇਵਾਰੀਆਂ ਉਹ ਵੀ ਵੱਡੇ ਮੁੰਡੇ ਦੇ ਉੱਪਰ ਹੁੰਦੀਆਂ, ਪਰ ਇਹ ਘਰ ਦੇ ਵਿੱਚ ਥੋੜ੍ਹਾ ਉਲਟ ਸੀ। ਜਿਹੜੀ ਖਰਚੇ ਦੀ ਜ਼ਿੰਮੇਵਾਰੀ ਸੀ ਉਹ ਸਾਰੀ ਪਾਲ ਦੇ ਸਿਰ ਉੱਪਰ ਸੀਗੀ। ਜਦੋਂ ਪਹਿਲੀ ਬੇਟੀ ਹੁੰਦੀ ਆ ਤਾਂ ਕੋਈ ਜ਼ਿਆਦਾ ਉਹਨਾਂ ਦਾ ਬੇਟੀ ਕਰਕੇ ਉਹਨਾਂ ਦੇ ਘਰ 'ਚ ਅਫਸੋਸ ਨਹੀਂ ਹੁੰਦਾ, ਲੇਕਿਨ ਢਾਈ ਸਾਲ ਬਾਅਦ ਫਿਰ ਉਹਨਾਂ ਦੇ ਘਰ ਕਿਰਨ ਦੀ ਕੁੱਖੋਂ ਇੱਕ ਬੇਟੀ ਜਨਮ ਲੈਂਦੀ ਆ। ਬੇਟੀ ਹੁੰਦੀ ਆ ਤਾਂ ਕਿਰਨ ਜਿਹੜਾ ਆਪਦਾ ਜਾਪਾ ਕਰਨ ਲਈ, ਕੱਟਣ ਲਈ ਪੇਕੇ ਚਲੀ ਜਾਂਦੀ ਆ। ਜਦੋਂ ਬੇਟੀ ਦਾ ਫੋਨ ਆਉਂਦਾ ਵੀ ਕਿਰਨ ਦੀ ਮਾਂ ਵੱਲੋਂ ਫੋਨ ਕੀਤਾ ਜਾਂਦਾ ਕਿ ਕਿਰਨ ਕੋਲੇ ਗੁੜੀਆ ਹੋਈ ਆ, ਤੇ ਕਿਰਨ ਦੀ ਸੱਸ ਆਪਦੀ ਧੀ ਨੂੰ ਦੱਸਦੀ ਆ ਵੀ ਹੈ ਨਾ ਤੇਰੀ ਭਾਬੀ ਦੇ ਗੁੜੀਆ ਹੋਈ ਆ।
ਤੇ ਸਾਰੇ ਘਰ ਵਿੱਚ ਸੋਗ ਦਾ ਮਹਿਲ ਫੈਲ ਜਾਂਦਾ। ਤੇ ਕਿਰਨ ਦਾ ਘਰ ਵਾਲਾ ਪਾਲ, ਜਿਹੜਾ ਕਿ ਵਿਚਾਰਾ ਸਾਰਾ ਦਿਨ ਕੰਮ ਵਿੱਚ ਬਿਜ਼ੀ ਰਹਿੰਦਾ, ਜਦੋਂ ਉਹਨੂੰ ਵੀ ਪਤਾ ਲੱਗਦਾ ਵੀ ਮੇਰੇ ਧੀ ਹੋਈ ਆ, ਤੇ ਉਹ ਹਸਪੀਟਲ ਵਿੱਚ ਚਲਾ ਜਾਂਦਾ ਆਪਦੀ ਧੀ ਦੇਖਣ ਲਈ। ਲੇਕਿਨ ਦੂਜੇ ਪਾਸੇ ਕਿਰਨ ਦੀ ਸੱਸ, ਜੇਠ ਤੇ ਨਨਾਣ ਉਹ ਕੁੜੀ ਵੇਖਣ ਲਈ ਨਹੀਂ ਆਉਂਦੇ। ਦਸ ਪੰਦਰਾਂ ਦਿਨ ਕਿਰਨ ਆਪਦੇ ਜਾਪੇ ਦੇ ਵਿੱਚ ਕੱਟਦੀ ਆ, ਉਹ ਉਡੀਕਦੇ ਆ ਕਿ ਕੋਈ ਨਾ ਕੋਈ ਕਿਤੇ ਨਾ ਕਿਤੇ ਤਾਂ ਦਾਦੀ ਕੁੜੀ ਵੇਖਣ ਆਊਗੀ, ਪਰ ਕੋਈ ਨਹੀਂ ਜਾਂਦਾ। ਹੁਣ ਕਿਰਨ ਦਾ ਘਰ ਵਾਲਾ ਪਾਲ ਆ, ਉਹ ਫੋਨ ਵੀ ਕਰਦਾ, ਦੁੱਖ ਸੁੱਖ ਵੀ ਪੁੱਛਦਾ, ਲੇਕਿਨ ਆਈਂ ਮਹੀਨਾ ਲੰਘ ਜਾਂਦਾ, ਡੇਢ ਮਹੀਨਾ ਲੰਘ ਜਾਂਦਾ। ਪਾਲ ਹੁਣ ਘਰੇ ਗੱਲਾਂ ਕਰਦਾ ਆਪਦੀ ਮੰਮੀ ਦੇ ਨਾਲ ਕਿ ਆਪਾਂ ਉਹਨੂੰ ਘਿਓ ਦੇ ਕੇ ਆਉਣਾ, ਪੰਜੀਰੀ ਦੇ ਕੇ ਆਉਣੀ ਆ, ਕਿ ਆਪਾਂ ਸਾਰੇ ਚੱਲੀਏ ਤੇ ਫਿਰ ਥੋੜ੍ਹੇ ਦਿਨਾਂ ਬਾਅਦ ਆਪਾਂ ਕਿਰਨ ਨੂੰ ਤੇ ਬੇਟੀ ਨੂੰ ਘਰ ਲਿਆਵਾਂਗੇ ਨਾ। ਲੇਕਿਨ ਉਹਦੀ ਮਾਂ ਕਹਿੰਦੀ ਆ ਕਿ ਨਹੀਂ, ਹਜੇ ਨਹੀਂ ਜਾਣਾ ਗਾ ਘਿਓ ਦੇਣ ਲਈ। ਉਹ ਚੁੱਪ ਹੋ ਜਾਂਦੀ ਆ ਫਿਰ ਪਾਲ ਦੀ ਮਾਂ। ਤੇ ਪਾਲ ਫੇਰ ਵਿਚਾਰਾ ਸੋਚਦਾ ਕਿ ਪਤਾ ਨਹੀਂ ਕੀ ਗੱਲ ਹੋਵੇ ਕਿ ਉਹ ਫੇਰ ਦੂਜੇ ਤੀਜੇ ਦਿਨ ਕਹਿੰਦਾ, ਤੇ ਉਹ ਕਹਿੰਦੀ ਆ ਕਿ ਤੇਰੀ ਧੀ ਹੋਈ ਆ। ਅੱਗੋਂ ਮਾਂ ਪਾਲ ਨੂੰ ਕਹਿੰਦੀ ਆ ਕਿ ਤੇਰੀ ਧੀ ਹੋਈ ਆ, ਤੂੰ ਜਾਣਾ ਤਾਂ ਚਲਿਆ ਜਾ। ਹੁਣ ਪਾਲ ਵਿਚਾਰਾ ਬੜਾ ਅਫਸੋਸ 'ਚ ਚਲਾ ਜਾਂਦਾ ਵੀ ਇਹ ਤਾਂ ਗਲਤ ਗੱਲ ਆ। ਉਹ ਸਮਝਾਉਂਦਾ ਕਿ ਮੰਮੀ, ਇਹਦੇ ਵਿੱਚ ਮੇਰੀ ਜਾਂ ਕਿਰਨ ਦੀ ਤਾਂ ਕੋਈ ਗਲਤੀ ਨਹੀਂ, ਉਹ ਤਾਂ ਰੱਬ ਦੀ ਦਾਤ ਆ ਵੀ ਜੇ ਦੂਸਰੀ ਧੀ ਹੋ ਗਈ ਤਾਂ ਕੋਈ ਗੱਲ ਨਹੀਂ, ਤੇ ਲੇਕਿਨ ਸਾਡੇ ਲਈ ਤਾਂ ਉਹ ਸਾਡਾ ਪੁੱਤ ਹੀ ਆ ਨਾ। ਅੱਜ ਧੀ ਹੋਈ ਆ, ਕੱਲ੍ਹ ਨੂੰ ਪੁੱਤ ਵੀ ਹੋਊਗਾ, ਤਿੰਨ ਭੈਣ ਭਰਾ ਹੋ ਜਾਣਗੇ ਨਾ। ਤੇ ਉਹ ਸਮਝਾਉਂਦਾ ਕਿ ਅੱਜ ਦੇ ਟਾਈਮ ਦੇ ਵਿੱਚ ਕੁੜੀਆਂ ਕਿਸੇ ਨਾਲੋਂ ਘੱਟ ਨਹੀਂ, ਉਹ ਹਰ ਫੀਲਡ ਵਿੱਚ ਜੋਬ ਕਰ ਰਹੀਆਂ। ਲੇਕਿਨ ਉਹਦੀ ਜਿਹੜੀ ਮਾਂ ਹੁੰਦੀ ਆ, ਕਹਿੰਦੀ ਆ ਕਿ ਤੈਨੂੰ ਤਾਂ ਤੇਰੇ ਘਰ ਵਾਲੀ ਨੇ ਪੱਟੀ ਪੜ੍ਹਾਈ ਆ, ਤੂੰ ਤਾਂ ਉਹਦੀ ਪੱਟੀ ਪੜ੍ਹੀ ਹੋਈ ਬੋਲਦਾ। ਤੇ ਫਿਰ ਵਿਚਾਰਾ ਪਾਲ ਅੱਕ ਕੇ ਘਰੋਂ ਚਲਾ ਜਾਂਦਾ। ਐਵੇਂ ਟਾਈਮ ਲੰਘਦਾ ਜਾਂਦਾ। ਲੇਕਿਨ ਨਾ ਕਿਰਨ ਦੀ ਸੱਸ ਇੱਕ ਦਿਨ ਫੋਨ ਕਰਕੇ ਕਿਰਨ ਦੀ ਮਾਂ ਨੂੰ ਕਹਿੰਦੀ ਆ ਕਿ ਸਾਡੇ ਘਰ ਵਿੱਚ ਇੰਨੀਆਂ ਧੀਆਂ ਲਈ ਜਗ੍ਹਾ ਹੈ ਨਹੀਂ ਕਿ ਇੰਨਾ ਅਸੀਂ ਖਰਚਾ ਨਹੀਂ ਚੱਕ ਸਕਦੇ, ਜਿੰਨਾ ਚਿਰ ਕੁੜੀਆਂ ਵੱਡੀਆਂ ਨਹੀਂ ਹੁੰਦੀਆਂ ਤੂੰ ਇਹਨੂੰ ਆਪਦੀ ਧੀ ਨੂੰ ਤੇ ਆਪਦੀਆਂ ਦੋਹਤੀਆਂ ਨੂੰ ਆਪਦੇ ਘਰੇ ਹੀ ਰੱਖ। ਹੁਣ ਕਿਰਨ ਦੀ ਮਾਂ ਵਿਚਾਰੀ ਫੋਨ ਕੱਟ ਕੇ ਰੋਣ ਲੱਗ ਜਾਂਦੀ ਆ। ਕਿਰਨ ਪੁੱਛਦੀ ਆ ਕਿ ਕੀ ਗੱਲ ਹੋ ਗਈ, ਤਾਂ ਉਹ ਸਾਰੀ ਗੱਲ ਦੱਸਦੀ ਆ ਕਿ ਤੇਰੀ ਸੱਸ ਦਾ ਇਸ ਤਰ੍ਹਾਂ ਫੋਨ ਆਇਆ ਸੀ। ਕਿਰਨ ਨੂੰ ਮਨ ਹੀ ਮਨ ਬਹੁਤ ਗੁੱਸਾ ਚੜ੍ਹਦਾ ਤੇ ਉਹ ਪਾਲ ਨੂੰ ਤੁਰੰਤ ਫੋਨ ਕਰਦੀ ਆ ਕਿ ਅੱਜ ਮੰਮੀ ਨੇ, ਮੇਰੀ ਸੱਸ ਨੇ ਮੰਮੀ ਨੂੰ ਇਸ ਗੱਲ ਕਹੀ ਵੀ ਤੇਰੀ ਮੰਮੀ ਦਾ ਫੋਨ ਆਇਆ ਸੀ। ਪਾਲ ਕਹਿੰਦਾ ਕਿ ਕੋਈ ਗੱਲ ਨਹੀਂ, ਮੇਰੀ ਮੰਮੀ ਦਾ ਸੁਭਾਅ ਹੀ ਆ, ਮੈਂ ਮਨਾ ਲਵਾਂਗਾ। ਲੇਕਿਨ ਕਿਰਨ ਇੱਕ ਫੈਸਲਾ ਲੈਂਦੀ ਹੈ ਕਿ ਜਿੰਨਾ ਚਿਰ ਮੇਰੀਆਂ ਕੁੜੀਆਂ ਵੱਡੀਆਂ ਨਹੀਂ ਹੁੰਦੀਆਂ ਨਾ, ਮੈਂ ਉਸ ਘਰੇ ਨਹੀਂ ਜਾਊਂਗੀ ਜਿੱਥੇ ਮੇਰੀਆਂ ਧੀਆਂ ਦੀ ਕਦਰ ਨਹੀਂ। ਹੁਣ ਪਾਲ ਵਿਚਾਰਾ ਦੋ ਤਿੰਨ ਮਹੀਨੇ ਇਕੱਲਾ ਫਿਰਦਾ ਰਹਿੰਦਾ, ਉਹ ਇਸ ਚਿੰਤਾ ਵਿੱਚ ਕਿ ਕਿੱਥੇ ਤਾਂ ਮੈਂ ਆਪਦੀ ਧੀ ਨਾਲ, ਆਪਦੀ ਪਤਨੀ ਨਾਲ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰਨਾ ਸੀ ਤੇ ਕਿੱਥੇ ਅੱਜ ਮੈਂ ਇਕੱਲਾ ਰਹਿ ਗਿਆ ਨਾ।
ਉਹ ਇੱਕ ਕਿਰਨ ਨਾਲ ਫੈਸਲਾ ਲੈਂਦਾ ਕਿ ਕਿਰਨ, ਇਹ ਵਰਕਸ਼ਾਪ ਆਪਾਂ ਨੂੰ ਸ਼ਹਿਰ ਤੋਂ ਵੀ ਨੇੜੇ ਪੈਂਦੀ ਹੈ ਤੇ ਮੇਰੇ ਪਿੰਡ ਤੋਂ ਵੀ, ਜੇ ਆਪਾਂ ਇਹ ਕਰੀਏ ਕਿ ਆਪਾਂ ਸ਼ਹਿਰ ਰਹਿਣ ਲੱਗ ਜਾਈਏ। ਉਹ ਕਹਿੰਦੀ ਠੀਕ ਆ। ਉਹ ਆਪਦੀ ਦੋਨੋਂ ਧੀਆਂ ਲੈ ਕੇ ਤੇ ਪਾਲ ਦੇ ਨਾਲ ਕਿਰਾਏ ਤੇ ਰਹਿਣ ਲੱਗ ਜਾਂਦੇ ਆ ਦੋਨੋਂ ਜੀ। ਤੇ ਜਦੋਂ ਹੁਣ ਪਾਲ ਉੱਥੇ ਰਹਿਣ ਲੱਗ ਜਾਂਦਾ ਤੇ ਪਾਲ ਦੀ ਮਾਂ ਪਿੱਛੋਂ ਫੋਨ ਕਰਦੀ ਰਹਿੰਦੀ ਆ, ਸਾਨੂੰ ਖਰਚਾ ਭੇਜ। ਪਾਲ ਵਿਚਾਰਾ ਕਿਰਨ ਤੋਂ ਚੋਰੀ ਛਪੋਰੀ ਖਰਚਾ ਵੀ ਭੇਜਦਾ, ਲੇਕਿਨ ਜਿਹੜੇ ਘਰ ਦੇ ਵਿੱਚ ਜ਼ਮੀਨ ਜਾਇਦਾਦ ਦੀ ਆਮਦਨ ਹੁੰਦੀ ਆ, ਉਹ ਸਾਰਾ ਕੁਛ ਪਾਲ ਦੇ ਵੱਡੇ ਭਾਈ ਦੇ ਹੱਥ ਹੁੰਦਾ ਤੇ ਮਾਂ ਦੇ ਹੱਥ ਹੁੰਦਾ। ਚਲੋ ਥੋੜ੍ਹਾ ਟਾਈਮ ਲੰਘਦਾ, ਜਿਹੜੀਆਂ ਪਾਲ ਦੀਆਂ ਧੀਆਂ, ਇੱਕ ਤਾਂ ਸੱਤ ਸਾਲ ਦੀ ਹੋ ਜਾਂਦੀ ਆ ਤੇ ਇੱਕ ਸਾਢੇ ਚਾਰ ਸਾਲ ਦੀ ਹੋ ਜਾਂਦੀ ਆ। ਜਦੋਂ ਇਵੇਂ ਚੱਲਦਾ ਤੇ ਇੱਕ ਦਿਨ ਪਾਲ ਵਿਚਾਰਾ ਵਰਕਸ਼ਾਪ ਤੋਂ ਆ ਰਿਹਾ ਹੁੰਦਾ ਸ਼ਾਮ ਦੇ ਟਾਈਮ ਤੇ ਅਚਾਨਕ ਉਹਦਾ ਐਕਸੀਡੈਂਟ ਹੋ ਜਾਂਦਾ ਤੇ ਜਿਹੜਾ ਪਾਲ ਦੀ ਡੈਥ ਹੋ ਜਾਂਦੀ ਹੈ ਐਕਸੀਡੈਂਟ ਦੇ ਵਿੱਚ। ਹੁਣ ਕਿਰਨ ਦੀ ਜ਼ਿੰਦਗੀ ਵਿੱਚ ਹਮੇਸ਼ਾ ਲਈ ਹਨੇਰਾ ਛਾ ਜਾਂਦਾ ਤੇ ਉਹਨੂੰ ਇਹ ਨਹੀਂ ਪਤਾ ਲੱਗ ਰਿਹਾ ਹੁੰਦਾ ਕਿ ਮੈਂ ਕੀ ਕਰੂੰਗੀ ਤੇ ਕੀ ਨਹੀਂ। ਜਦੋਂ ਡੈੱਡ ਬੋਡੀ ਲੈ ਕੇ ਪਿੰਡ ਪਹੁੰਚਿਆ ਜਾਂਦਾ ਤਾਂ ਉੱਥੇ ਜਾ ਕੇ ਮਾਂ ਤੇ ਧੀ ਵਰਲਾਪ ਕਰਦੀਆਂ ਨੇ ਕਿ ਇਹ ਸਾਡਾ ਮੁੰਡਾ, ਇਹਦੇ ਕੁੱਖੋਂ ਤਾਂ ਮੁੰਡਾ ਹੋਇਆ ਨਹੀਂ, ਇਹ ਸਾਡਾ ਵੀ ਪੁੱਤ ਖਾ ਗਈ। ਹੁਣ ਕਿਰਨ ਵਿਚਾਰੀ ਬੇਹੋਸ਼ ਹੋ ਜਾਂਦੀ ਹੈ, ਤਾਨੇ ਮਿਹਣੇ ਸੁਣਦੀ ਵੀ ਇਹਦੇ ਵਿੱਚ ਭਲਾ ਮੇਰੀ ਕੀ ਗਲਤੀ ਆ ਨਾ। ਤੇ ਉਹਨੂੰ ਆਂਢ ਗੁਆਂਢ ਵੀ ਇਹੀ ਗੱਲਾਂ ਕਰਦਾ ਕਿ ਇਹ ਤਾਂ ਇਹੋ ਜਿਹੀ ਆਈ, ਇਹਦੀ ਤਾਂ ਕੁੱਖ ਹੀ ਇਹੋ ਜਿਹੀ, ਇਹਦੇ ਤਾਂ ਪੈਰ ਹੀ ਇਹੋ ਜਿਹੀ, ਇਹਦੀ ਜ਼ਿੰਦਗੀ ਵਿੱਚ ਬੰਦੇ ਦਾ ਵਾਸਾ ਹੀ ਹੈ ਨਹੀਂ ਗਾ ਨਾ। ਹੁਣ ਜਦੋਂ ਪਾਲ ਦੀ ਡੈਥ ਹੁੰਦੀ ਆ ਤਾਂ ਕਿਰਨ ਵਿਚਾਰੀ ਦੋ ਤਿੰਨ ਦਿਨ ਸਦਮੇ 'ਚ ਰਹਿੰਦੀ ਆ। ਫੁੱਲ ਚੁਗ ਲਏ ਜਾਂਦੇ ਆ ਤੇ ਫੁੱਲਾਂ ਵਾਲੇ ਦਿਨ ਜਿਹੜਾ ਕਿਰਨ ਦਾ ਮਾਂ ਪਿਓ ਹੁੰਦਾ, ਉਹ ਕਿਰਨ ਦੀ ਸੱਸ ਨੂੰ ਕਹਿੰਦੇ ਆ ਕਿ ਭੈਣ ਜੀ, ਵੀ ਅਸੀਂ ਕਿਰਨ ਨੂੰ ਤੇ ਬੇਟੀਆਂ ਨੂੰ ਲੈ ਜਾਂਦੇ ਹਾਂ, ਥੋੜ੍ਹੇ ਟਾਈਮ ਬਾਅਦ ਅਸੀਂ ਭੋਗ 'ਤੇ ਆਵਾਂਗੇ ਤੇ ਥੋੜ੍ਹੇ ਦਿਨਾਂ ਬਾਅਦ ਫਿਰ ਅਸੀਂ ਕਿਰਨ ਜਦੋਂ ਠੀਕ ਹੋਊਗੀ ਉਦੋਂ ਅਸੀਂ ਛੱਡ ਜਾਵਾਂਗੇ। ਲੇਕਿਨ ਕਿਰਨ ਦੀ ਸੱਸ ਦਾ ਅੱਗੋਂ ਜਵਾਬ ਹੁੰਦਾ ਹੈ ਕਿ ਛੱਡਣ ਨੂੰ ਹੁਣ ਇੱਥੇ ਇਹਦੇ ਸਿਰ ਦਾ ਸਾਈਂ ਤਾਂ ਬੈਠਾ ਨਹੀਂ, ਤੁਸੀਂ ਇਹਨਾਂ ਨੂੰ ਲੈ ਜਾਓ ਤੇ ਭੋਗ 'ਤੇ ਆਉਣ ਦੀ ਵੀ ਕੋਈ ਲੋੜ ਨਹੀਂ, ਤੁਸੀਂ ਉੱਥੇ ਹੀ ਰੱਖਿਓ ਕਿਉਂਕਿ ਅਸੀਂ ਇਹਨਾਂ ਦਾ ਖਰਚਾ ਨਹੀਂ ਚੱਕ ਸਕਦੇ। ਤੇ ਕਿਰਨ ਵਿਚਾਰੀ ਫਿਰ ਧਾਹਾਂ ਮਾਰ ਕੇ ਪਾਲ ਨੂੰ ਯਾਦ ਕਰਕੇ ਰੋਂਦੀ ਆ ਤੇ ਆਪਦੀਆਂ ਧੀਆਂ ਨੂੰ ਨਾਲ ਲਾਉਂਦੀ ਆ ਤੇ ਚੁੱਪਚਾਪ ਆਪਦੇ ਮਾਂ ਪਿਓ ਨਾਲ ਉੱਥੋਂ ਚਲੀ ਜਾਂਦੀ ਆ। ਭੋਗ ਵਾਲੇ ਦਿਨ ਉਹ ਆਉਂਦੀ ਆ, ਭੋਗ ਪਾਇਆ ਜਾਂਦਾ। ਭੋਗ ਤੋਂ ਬਾਅਦ ਪਿੰਡ ਦੀ ਪੰਚਾਇਤ ਵੀ ਬਹਿੰਦੀ ਆ ਘਰ ਆ ਕੇ ਤੇ ਸਮਝੌਤਾ ਕੀਤਾ ਜਾਂਦਾ। ਕਿਰਨ ਨੂੰ ਕਿਹਾ ਜਾਂਦਾ ਹੈ ਕਿ ਚੱਲ ਭਾਈ ਤੂੰ ਇਸ ਤਰ੍ਹਾਂ ਕਰ ਲੈ ਕਿ ਤੂੰ ਆਪਦੇ ਜੇਠ ਦੇ ਘਰ ਬੈਠ ਜਾਣਾ, ਜੇਠ ਦੇ ਸਿਰ। ਜਿਹੜਾ ਦੂਸਰੇ ਪਾਸੇ ਜੇਠ ਹੁੰਦਾ, ਉਹ ਕਿਤੇ ਨਾ ਕਿਤੇ ਕਿਰਨ ਨੂੰ ਮਾੜੀ ਨਿਗਾਹ ਨਾਲ ਦੇਖਦਾ ਹੀ ਹੁੰਦਾ, ਉਹਦੇ ਮਨ ਵਿੱਚ ਮੈਲ ਹੁੰਦੀ ਆ, ਉਹਦੀ ਲਾਗ ਡਾਟ ਵੀ ਸ਼ੁਰੂ ਤੋਂ ਹੁੰਦੀ ਆ। ਤੇ ਕਿਰਨ ਮਹਿਸੂਸ ਕਰਦੀ ਹੁੰਦੀ ਆ ਕਿ ਨਹੀਂ ਵੀ ਮੇਰੇ ਕਰਮਾਂ 'ਚ ਪਹਿਲਾਂ ਨਹੀਂ ਰੱਬ ਨੇ ਸੁੱਖ ਲਿਖਿਆ, ਮੈਂ ਨਹੀਂ, ਉਹ ਮਨਾ ਕਰ ਦਿੰਦੀ ਆ। ਹੁਣ ਕਿਰਨ ਦਾ ਜਿਹੜਾ ਜੇਠ ਹੁੰਦਾ ਨਾ, ਉਹ ਬਿਲਕੁਲ ਖਤ ਪੈ ਜਾਂਦਾ ਉਹਦੇ ਵੀ ਜੇ ਮਤਲਬ ਤੂੰ ਸਾਡੇ ਘਰ ਨਹੀਂ ਰਹਿ ਸਕਦੀ, ਅਸੀਂ ਤੈਨੂੰ ਰਹਿਣ ਹੋਰ ਕਿਤੇ ਵੀ ਨਹੀਂ ਦੇਣਾ ਤੇ ਨਾ ਹੀ ਤੈਨੂੰ ਘਰ ਵਿੱਚੋਂ ਕੁਛ ਦੇਣਾ।
ਉਹ ਆਪਦੀਆਂ ਬੱਚੀਆਂ ਲੈ ਕੇ ਭੋਗ ਤੋਂ ਬਾਅਦ ਵਾਪਸ ਚਲੀ ਜਾਂਦੀ ਆ ਤੇ ਘਰ ਵਿੱਚ ਗੱਲਾਂ ਹੁੰਦੀਆਂ ਵੀ ਕਿਵੇਂ ਨਾ ਕਿਵੇਂ ਕਿਰਨ ਨੂੰ ਸਾਰੇ ਕਾਸੇ ਤੋਂ ਬੇਦਖਲ ਕਰ ਦਿੱਤਾ ਜਾਵੇ, ਹਨਾ। ਲੇਕਿਨ ਫਿਰ ਉਹ ਕਿਰਨ ਦੇ ਮਾਂ ਪਿਓ ਪੰਚਾਇਤ ਲੈ ਕੇ ਆਉਂਦੇ ਆ ਕਿ ਭਾਈ ਕੁੜੀਆਂ ਹੁਣ ਸਕੂਲ ਵੀ ਪੜ੍ਹਨ ਜਾਂਦੀਆਂ ਨੇ, ਸਾਡੀਆਂ ਸਾਡੀ ਬੇਟੀ ਦਾ ਵੀ ਖਰਚਾ ਹੈ, ਅਸੀਂ ਆਪਦੀ ਬੇਟੀ ਨੂੰ ਤਾਂ ਰੱਖ ਸਕਦੇ ਹਾਂ, ਲੇਕਿਨ ਕੁਛ ਨਾ ਕੁਛ ਉਹਦੇ ਪਿਓ ਦੀ ਜ਼ਮੀਨ ਜਾਇਦਾਦ ਤਾਂ ਉਹਨਾਂ ਨੂੰ ਹੱਕ ਤਾਂ ਮਿਲਣਾ ਚਾਹੀਦਾ। ਤੇ ਕਿਰਨ ਦਾ ਪਿਓ ਇੱਕ ਸੂਝਵਾਨ ਬੰਦਾ ਹੁੰਦਾ ਤੇ ਉਹ ਕਹਿੰਦਾ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਸਾਨੂੰ ਸਾਡੇ ਜਵਾਈ ਦਾ ਹਿੱਸਾ ਦਿਓ ਜਾਂ ਘਰ ਵਿੱਚੋਂ ਪ੍ਰਾਪਰਟੀ ਦਿਓ ਜਾਂ ਵੇਚ ਕੇ ਕੁਛ ਦਿਓ, ਬਸ ਤੁਸੀਂ ਇੰਨਾ ਕੁ ਸਾਡੇ ਲਈ ਕਰ ਦਿਓ ਕਿ ਸਾਡੀਆਂ ਜਿਹੜੀਆਂ ਇਹ ਤਿੰਨੋਂ ਧੀਆਂ, ਮੇਰੀਆਂ ਦੋਹਤੀਆਂ ਤੇ ਮੇਰੀ ਧੀ, ਇਹਨਾਂ ਦਾ ਖਰਚਾ ਚੱਲ ਸਕੇ। ਲੇਕਿਨ ਕਿਰਨ ਦੇ ਸਹੁਰੇ ਕਿਸੇ ਪਾਸੇ ਵੀ ਨਹੀਂ ਆਉਂਦੇ, ਉਹ ਕਹਿੰਦੇ ਆ ਕਿ ਨਹੀਂ, ਅਸੀਂ ਕੁਛ ਨਹੀਂ ਦੇ ਸਕਦੇ। ਫਿਰ ਇੱਕ ਦਿਨ ਕਿਰਨ ਦੇ ਪਿਓ ਵੱਲੋਂ ਪੰਚਾਇਤ ਨੂੰ ਬੁਲਾਇਆ ਜਾਂਦਾ ਹੈ ਤੇ ਪੰਚਾਇਤ ਇੱਕ ਸਲਾਹ ਦਿੰਦੀ ਆ ਵੀ ਪੰਚਾਇਤ 'ਚ ਤੁਹਾਡਾ ਹੱਲ ਨਹੀਂ ਹੋ ਸਕਦਾ, ਤੁਸੀਂ ਜੇ ਹੋ ਸਕਦਾ ਤੇ ਪੁਲਿਸ ਜਿਹੜਾ ਤੁਹਾਡਾ ਇੱਕ ਮਸਲਾ ਹੱਲ ਕਰ ਸਕਦੀ ਆ। ਹੁਣ ਕਿਰਨ ਦਾ ਪਿਓ ਪੁਲਿਸ ਕੋਲ ਜਾਂਦਾ। ਪੁਲਿਸ ਉਹਨਾਂ ਨੂੰ ਕਹਿੰਦੀ ਆ ਕਿ ਅਸੀਂ ਜ਼ਰੂਰ ਪਹੁੰਚਾਂਗੇ ਤੁਹਾਡੇ ਇਸ ਮੁੱਦੇ ਤੇ। ਜਦੋਂ ਦੂਜੇ ਦਿਨ ਪੁਲਿਸ ਘਰ ਜਾਂਦੀ ਆ ਤੇ ਕਿਰਨ ਦੀ ਸੱਸ ਮਨਾ ਕਰ ਦਿੰਦੀ ਆ ਵੀ ਜੇ ਰਹਿਣਾ ਤੇ ਇੱਥੇ ਆ ਕੇ ਰਹਿ ਲਵੇ, ਅਸੀਂ ਇੱਥੇ ਖਰਚਾ ਦੇ ਸਕਦੇ ਹਾਂ, ਉੱਥੇ ਅਸੀਂ ਖਰਚਾ ਨਹੀਂ ਦੇ ਸਕਦੇ। ਹੁਣ ਕਿਰਨ ਸਹੀ ਸਲਾਮਤ ਜਾਣਦੀ ਹੁੰਦੀ ਆ ਵੀ ਇੱਥੇ ਮੈਂ ਰਹਿ ਨਹੀਂ ਸਕਦੀ ਕਿਉਂਕਿ ਇਹਨਾਂ ਨੇ ਪਹਿਲਾਂ ਮੈਨੂੰ ਇੱਥੇ ਨਹੀਂ ਰਹਿਣ ਦਿੱਤਾ ਤੇ ਹੁਣ ਇਹ ਮੈਨੂੰ ਆਪਦੇ ਮੁੰਡੇ ਤੋਂ ਬਿਨਾਂ ਵੀ ਕਿਵੇਂ ਇੱਥੇ ਰੱਖ ਲੈਣਗੇ। ਉਹ ਵਿਚਾਰੀ ਸਹੁਰੇ ਘਰ ਰਹਿਣ ਤੋਂ ਮਨਾ ਤਾਂ ਕਰਦੀ ਹੁੰਦੀ ਆ ਕਿਉਂਕਿ ਉਹਨੂੰ ਕਿਤੇ ਨਾ ਕਿਤੇ ਪਤਾ ਹੁੰਦਾ ਕਿ ਜਦੋਂ ਮੇਰੇ ਪਤੀ ਦੇ ਨਾਲ ਮੇਰੇ ਪੈਰ ਨਹੀਂ ਲੱਗੇ ਤੇ ਮੇਰੇ ਇਕੱਲੀ ਦੇ ਮੇਰੀਆਂ ਧੀਆਂ ਦੇ ਕਿੱਥੋਂ ਲੱਗਣਗੇ। ਉਹ ਸੋਚਦੀ ਹੈ ਕਿ ਪਹਿਲਾਂ ਤਾਂ ਮੈਂ ਇੱਕ ਸੀ, ਮੇਰੀ ਇੱਕ ਧੀ ਸੀ, ਹੁਣ ਅਸੀਂ ਤਿੰਨ ਆ ਤੇ ਮੈਂ ਆਪਦੀਆਂ ਧੀਆਂ ਦੀ ਇਕੱਲੀ ਵੀ ਇੱਥੇ ਕਿਵੇਂ ਰਾਖੀ ਕਰੂੰਗੀ। ਜਦ ਕਿ ਉਹ ਕਹਿੰਦੀ ਹੈ ਕਿ ਮੈਂ ਆਪਦੇ ਮਾਂ ਪਿਓ ਕੋਲ ਇੱਕ ਛੱਤ ਥੱਲੇ ਸੁਰੱਖਿਅਤ ਆ। ਚੁੱਪ ਚਾਂਦ ਵਿਚਾਰੀ ਚਲੀ ਜਾਂਦੀ ਆ। ਪੁਲਿਸ ਬਹੁਤ ਕੁਝ ਕਹਿੰਦੀ ਆ, ਕੇਸ ਲਈ ਵੀ ਕਹਿੰਦੀ ਆ, ਪਰ ਕੋਈ ਮਸਲਾ ਹੱਲ ਨਹੀਂ ਹੁੰਦਾ। ਜਦੋਂ ਜਾਂਦੀ ਆ ਤਾਂ ਥੋੜ੍ਹੇ ਦਿਨਾਂ ਬਾਅਦ ਹੁਣ ਕਿਰਨ ਇੱਕ ਫੈਸਲਾ ਲੈਂਦੀ ਆ ਵੀ ਮੈਂ ਆਪਦੀਆਂ ਧੀਆਂ ਦਾ ਹੱਕ ਤਾਂ ਲੈ ਕੇ ਰਹੂੰਗੀ। ਉਹ ਪਿੰਡ ਦੇ ਕਿਸੇ ਮੋਹਤਬਾਰ ਬੰਦੇ ਨੂੰ ਮੂਹਰੇ ਲਾਉਂਦੀ ਆ, ਜਿਹੜਾ ਕਿ ਉਹਦਾ ਘਰਾਂ ਵਿੱਚੋਂ ਸਹੁਰਾ ਪਤਿਓਰਾ ਲੱਗਦਾ ਹੁੰਦਾ, ਤੇ ਉਹ ਮੋਹਤਬਾਰ ਬੰਦਾ ਉਹਨੂੰ ਕਹਿੰਦਾ, ਉਹਨੂੰ ਸਲਾਹ ਦਿੰਦਾ ਕਿ ਦੇਖ ਧੀਏ ਵੀ ਤੂੰ ਮੇਰੀਆਂ ਧੀਆਂ ਵਰਗੀ ਆ, ਜੇ ਤਾਂ ਤੂੰ ਇੱਥੇ ਰਹਿਣਾ ਤਾਂ ਤੂੰ ਇੱਥੇ ਰਹਿ ਸਕਦੀ ਆ, ਅਸੀਂ ਤੈਨੂੰ ਤੇਰੀ ਜ਼ਿੰਮੇਵਾਰੀ ਚੱਕਾਂਗੇ। ਜੇ ਤੂੰ ਨਹੀਂ ਰਹਿਣਾ ਤੇ ਅਸੀਂ ਤੈਨੂੰ ਇਹੀ ਕਹਿੰਦੇ ਆ ਕਿ ਤੇਰੀ ਭਲਮਾਨਸੀ ਦੇ ਨਾਲ ਜਾਂ ਤੇਰੇ ਨਿਵਨ ਦੇ ਨਾਲ ਤੈਨੂੰ ਇੱਥੋਂ ਕੁਛ ਵੀ ਨਹੀਂ ਮਿਲਣ ਵਾਲਾ, ਕਿਉਂਕਿ ਅਸੀਂ ਤੁਹਾਡੇ ਪਰਿਵਾਰ ਨੂੰ ਜਾਣਦੇ ਹਾਂ ਕਿ ਇਹ ਇਹ ਕਿਸ ਤਰ੍ਹਾਂ ਦਾ ਪਰਿਵਾਰ ਹੈ ਨਾ। ਤੇ ਲੇਕਿਨ ਕਿਰਨ ਇਹ ਕਹਿੰਦੀ ਆ ਕਿ ਚਲੋ ਜੇ ਤੁਸੀਂ ਮੇਰੀ ਜ਼ਿੰਮੇਵਾਰੀ ਚੱਕਦੇ ਆ ਨਾ, ਮੈਂ ਆਪਦੇ ਸਹੁਰੇ ਘਰੇ ਰਹਿ ਪੈਂਦੀ ਆ। ਉਹ ਆਪਦੀਆਂ ਧੀਆਂ ਲੈ ਕੇ, ਆਪਦਾ ਲੀੜਾ ਕੱਪੜਾ ਲੈ ਕੇ ਤੇ ਸਹੁਰੇ ਘਰ ਆ ਜਾਂਦੀ ਆ।
ਇੱਕ ਦੋ ਦਿਨ ਜਾਂਦੇ ਆ, ਇੱਕ ਦੋ ਦਿਨ ਲੰਘਣ ਤੋਂ ਬਾਅਦ ਉਹ ਕਿਰਨ ਦੇਖਦੀ ਆ ਕਿ ਉਹਦਾ ਜੇਠ ਨਾ ਕੁਛ ਪੇਪਰ ਲੈ ਕੇ ਆਉਂਦਾ। ਉਹ ਪੇਪਰ ਹੁੰਦੇ ਆ ਤੇ ਉਹ ਆ ਕੇ ਕਹਿੰਦਾ ਕਿ ਕਿਰਨ, ਤੂੰ ਇਹ ਪੇਪਰਾਂ ਦੇ ਉੱਪਰ ਸਾਈਨ ਕਰ ਦੇ। ਹੁਣ ਕਿਰਨ ਵਿਚਾਰੀ ਇਹ ਸੋਚਣ ਲੱਗ ਜਾਂਦੀ ਆ ਵੀ ਕਿਸ ਚੀਜ਼ ਦੇ ਪੇਪਰ ਹੋਣਗੇ ਨਾ। ਉਹ ਪੁੱਛਦੀ ਆ ਕਿ ਇਹ ਭਾਜੀ ਕਿਸ ਚੀਜ਼ ਦੇ ਪੇਪਰ ਆ? ਕਹਿੰਦਾ ਤੈਨੂੰ ਇਹ ਪੁੱਛਣ ਦੀ ਲੋੜ ਨਹੀਂ, ਤੂੰ ਇਹ ਪੇਪਰਾਂ ਤੇ ਸਾਈਨ ਕਰ ਦੇ, ਅਸੀਂ ਤੈਨੂੰ ਸਾਰੀ ਜ਼ਿੰਦਗੀ ਆਂਚ ਨਹੀਂ ਆਉਣ ਦਿੰਦੇ ਤੇ ਸਾਰੀ ਜ਼ਿੰਦਗੀ ਅਸੀਂ ਤੇਰੀਆਂ ਕੁੜੀਆਂ ਦਾ ਵਿਆਹ ਵੀ ਕਰਾਂਗੇ, ਤੇਰੀ ਵੀ ਜ਼ਿੰਮੇਵਾਰੀ ਚੱਕਾਂਗੇ, ਤੈਨੂੰ ਖਾਣ ਪੀਣ ਲਈ ਵੀ ਦੇਵਾਂਗੇ। ਉਹ ਕਹਿੰਦੀ ਹਾਂ ਵੀ ਮੈਨੂੰ ਤਾਂ ਕੋਈ ਇਹ ਚੀਜ਼ ਦੀ ਤਾਂ ਮੈਨੂੰ ਕੋਈ ਟੈਨਸ਼ਨ ਨਹੀਂ, ਮੈਂ ਦੋ ਦਿਨ ਤੋਂ ਰਹਿ ਰਹੀ ਹਾਂ, ਵੀ ਜੇ ਜਿੰਨਾ ਵੀ ਹੋ ਸਕਿਆ ਮੈਂ ਰਹਿ ਲੂੰਗੀ, ਪਰ ਮੈਨੂੰ ਇਹ ਤਾਂ ਦੱਸੋ ਵੀ ਇਹ ਪੇਪਰ ਕਿਸ ਚੀਜ਼ ਦੇ ਆ। ਫਿਰ ਉਹ ਸੋਚਦੀ ਆ ਕਿ ਕਿਉਂ ਨਾ ਮੈਂ ਕਿਸੇ ਵਕੀਲ ਨੂੰ ਜਾਂ ਪੜ੍ਹੇ ਲਿਖੇ ਬੰਦੇ ਨੂੰ ਇਹ ਪੇਪਰ ਪੜ੍ਹਾਵਾਂ। ਜਦੋਂ ਉਹ ਪੇਪਰ ਇੱਕ ਵਕੀਲ ਕੁੜੀ ਨੂੰ ਭੇਜਦੀ ਆ ਤਾਂ ਉਹ ਵਕੀਲ ਕੁੜੀ ਕਹਿੰਦੀ ਆ ਕਿ ਇਹਨਾਂ ਪੇਪਰਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਹੜਾ ਤੁਹਾਡੇ ਪਤੀ ਦਾ ਹਿੱਸਾ ਸੀ ਜਾਂ ਜ਼ਮੀਨ ਜਾਇਦਾਦ ਸੀ ਜਾਂ ਘਰ ਦਾ ਹਿੱਸਾ ਸੀ, ਉਹ ਹਿੱਸਾ ਤੁਸੀਂ ਆਪਦੇ ਪਰਿਵਾਰ ਨੂੰ ਦੇ ਰਹੇ ਹੋ, ਉਹਦੀ ਮਾਂ ਤੇ ਉਹਦੇ ਭਰਾ ਦੇ ਨਾਮ ਕਰਵਾ ਰਹੇ ਹੋ। ਤੁਸੀਂ ਸਿਰਫ ਇੱਥੇ ਇੱਕ ਛੱਤ ਥੱਲੇ ਰਹਿ ਸਕਦੇ ਹੋ, ਉਹ ਵੀ ਉਹਨਾਂ ਦੀ ਨੁਮਾਇੰਦਗੀ ਹੇਠ। ਉਹ ਤੁਹਾਡਾ ਪਾਲਣ ਪੋਸ਼ਣ ਕਰਨਗੇ ਇਸ ਬਦਲੇ ਦੇ ਵਿੱਚ ਕਿ ਤੁਸੀਂ ਆਪਦੀ ਬਣਦੀ ਪ੍ਰਾਪਰਟੀ ਉਹਨਾਂ ਦੇ ਨਾਮ ਕਰਵਾ ਰਹੇ ਹੋ। ਹੁਣ ਜਦੋਂ ਇਹ ਗੱਲ ਕਿਰਨ ਨੂੰ ਪਤਾ ਲੱਗਦੀ ਆ ਤੇ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਇੱਕ ਵਾਰ ਉਹਦੇ ਲਈ ਉਸ ਦਿਨ ਮਰਿਆ ਹੋਇਆ ਪਾਲ, ਜੋ ਕਿ ਪਹਿਲਾਂ ਸਾਲ ਦੋ ਸਾਲ ਮਰ ਚੁੱਕਾ ਸੀ, ਅੱਜ ਫੇਰ ਉਹੀ ਦੁਬਾਰੇ ਪਾਲ ਮਰਦਾ ਤੇ ਉਹ ਧਾਹਾਂ ਮਾਰ ਮਾਰ ਕੇ ਵੈਣ ਪਾਉਂਦੀ ਆ ਕਿ ਪਹਿਲਾਂ ਮੇਰਾ ਪਤੀ ਖੋਇਆ ਗਿਆ ਤੇ ਅੱਜ ਮੇਰੇ ਪਤੀ ਦੇ ਹੱਕ ਤੇ ਮੇਰੀਆਂ ਧੀਆਂ ਦੀ ਜ਼ਮੀਨ ਜਾਇਦਾਦ ਵੀ ਮੇਰੇ ਹੱਥੋਂ ਖੋਹੀ ਜਾ ਰਹੀ ਆ। ਤੇ ਉਹ ਉੱਚੀ ਉੱਚੀ ਰੋਂਦੀ ਕੁਰਲਾਉਂਦੀ ਆਂਢ ਗੁਆਂਢ ਇਕੱਠਾ ਕਰਦੀ ਆ ਤੇ ਆਪਦੀ ਜਿਹੜੀ ਜੇਠ ਦੀ ਇਹ ਵਾਲੀ ਹਰਕਤ ਆ, ਘਿਨਾਉਣੀ ਕਰਤੂਤ ਆ, ਉਹ ਸਾਰਿਆਂ ਨੂੰ ਦੱਸਦੀ ਆ ਕਿ ਇਹ ਮੇਰੇ ਤੋਂ ਆਹ ਕੁਛ ਕਰਵਾਉਣਾ ਚਾਹੁੰਦੇ ਆ ਤਾਂ ਕਿ ਮੈਂ ਕਿਸੇ ਪਾਸੇ ਦੀ ਨਾ ਰਵਾਂ। ਤੇ ਤੁਰੰਤ ਆਂਢ ਗੁਆਂਢ ਵੱਲੋਂ ਤੇ ਪਿੰਡ ਦੀ ਪੰਚਾਇਤ ਵੱਲੋਂ ਪੁਲਿਸ ਬੁਲਾਈ ਜਾਂਦੀ ਆ ਤੇ ਉਹਨਾਂ ਤੇ ਪੁਲਿਸ ਕਾਰਵਾਈ ਕੀਤੀ ਜਾਂਦੀ ਆ। ਤੇ ਹੁਣ ਫਿਰ ਤੋਂ ਕਿਰਨ ਆਪਦੀਆਂ ਧੀਆਂ ਨੂੰ ਲੈ ਕੇ ਆਪਦਾ ਹੱਕ ਲੈਣ ਲਈ ਆਪਦੇ ਪੇਕਿਆਂ ਦੇ ਘਰ ਜਾਂਦੀ ਆ ਤੇ ਜਾਂਦੀ ਹੋਈ ਇਹ ਕਹਿ ਕੇ ਜਾਂਦੀ ਆ ਕਿ ਸਿਰਫ ਪਾਲ ਮੁੱਕਿਆ, ਉਹ ਪਾਲ ਦੀ ਬਦਲੇ ਮੇਰੇ ਕੋਲੇ ਮੇਰੀਆਂ ਦੋ ਧੀਆਂ ਨੇ, ਉਹ ਮੇਰਾ ਪਾਲ ਮੇਰੀਆਂ ਧੀਆਂ ਦੇ ਰੂਪ ਵਿੱਚ ਜਿਉਂਦਾ ਹੈ ਤੇ ਅਸੀਂ ਆਪਦੇ ਮੈਂ ਆਪਦੇ ਪਤੀ ਦਾ ਤੇ ਆਪਦੇ ਪਿਓ ਦਾ ਹਿੱਸਾ ਸਾਰੀ ਉਮਰ ਨਹੀਂ ਗਵਾਉਣ ਦੇਣਗੀਆਂ, ਮੈਂ ਹਰ ਹਾਲਤ ਵਿੱਚ ਆਪਦਾ ਹੱਕ ਲੈ ਕੇ ਹਟਾਂਗੀ। ਤੇ ਇਸ ਨਾਲ ਉਹਦੀ ਸੱਸ ਤੇ ਜੇਠ ਨੂੰ ਵੀ ਜਿਹੜੀ ਆ ਬਹੁਤ ਸ਼ਰਮ ਮਹਿਸੂਸ ਹੁੰਦੀ ਹੈ ਤੇ ਉਹਨਾਂ ਨੂੰ ਪੁਲਿਸ ਉਸੇ ਟਾਈਮ ਫੜ ਕੇ ਲੈ ਜਾਂਦੀ ਆ। ਤੇ ਇਹ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਿਰਨ ਦਾ ਹਿੱਸਾ ਜਿਹੜਾ ਪਾਲ ਦੀ ਪ੍ਰਾਪਰਟੀ ਦੇ ਵਿੱਚ ਬਣਦਾ ਸੀ ਕਿ ਉਹਦੀਆਂ ਧੀਆਂ ਦਾ ਹਿੱਸਾ ਉਹਨੂੰ ਦਿੱਤਾ ਜਾਵੇ। ਕਿ ਇਸ ਕਹਾਣੀ ਦਾ ਸਾਰ ਕੀ ਨਿਕਲਦਾ ਕਿ ਜਿੰਨਾ ਚਿਰ ਇੱਕ ਧੀਆਂ ਦਾ ਪਿਓ ਰਹਿੰਦਾ ਹੈ ਸਿਰਫ ਓਨਾ ਚਿਰ ਹੀ ਉਹਨਾਂ ਦਾ ਘਰ ਵਿੱਚ ਹਿੱਸਾ ਹੈ, ਬਾਅਦ ਵਿੱਚ ਉਹਨਾਂ ਦਾ ਕੋਈ ਹੱਕ ਨਹੀਂ ਹੁੰਦਾ ਉੱਥੇ ਰਹਿਣ ਦਾ ਜਾਂ ਉਹਦੀ ਪਤਨੀ ਦਾ ਕੋਈ ਹੱਕ ਨਹੀਂ ਹੁੰਦਾ।
ਕਿਉਂਕਿ ਬਾਕੀ ਇੱਕ ਪਤੀ ਤੋਂ ਬਿਨਾਂ ਬਾਕੀ ਸਾਰੇ ਜੀਅ ਆ ਜਿਹੜੇ ਉਹ ਉਸ ਨਾਲ ਵਿਤਕਰਾ ਕਰਨਾ ਸ਼ੁਰੂ ਕਰ ਦਿੰਦੇ ਆ। ਤੇ ਜੇ ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ। ਕੱਲ੍ਹ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ ਜੀ।